ਹਾਂਜੀ, ਇਹ ਵਾਲੇ ਪਿਓਰ ਕੈਮਰਿਕ ਕਾਟਨ ਦੇ ਸੂਟ ਬਣੇ ਹੋਏ ਨੇ ਜੀ। ਇਹ ਵਾਲੇ ਸੂਟਾਂ ਦੇ ਉੱਤੇ ਬਾਟਮ ਵਰਕ ਵੀ ਆਏਗਾ, ਨਾਲ ਇਹਨਾਂ ਦੇ ਨੈਕ ਦੇ ਉੱਪਰ ਵਰਕ ਆਏਗਾ, ਨਾਲ ਮਸਲੀਨ ਕਾਟਨ ਦਾ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਐਂਡ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਰਹੇ ਆ। ਇਹ ਵਾਲੇ ਜਾਰਜਟ ਸਾਟਿਨ ਬਾਂਦਨੀ ਸਟਾਈਲ ਦੇ ਵਿੱਚ 5 ਮੀਟਰ ਸੂਟ ਆਏਗਾ ਜੀ, ਨਾਲ ਇਹਨਾਂ ਦੇ ਸੇਮ ਫੈਬਰਿਕ ਦਾ ਦੁਪੱਟਾ ਰਹੇਗਾ। ਤੇ ਇਹ ਵਾਲੇ ਸੂਟ ਆਉਣਗੇ ਜੀ ਨੈਚੁਰਲ ਕਰੇਪ ਦੇ ਉੱਤੇ ਤੇ ਨਾਲ ਦੁਪੱਟਾ ਔਰਗੈਂਜ਼ਾ ਦਾ ਆਏਗਾ, ਸੌਫਟ ਵਾਲੀ ਦਾ। ਇਹ ਵਾਲੇ ਹੈਂਡ ਵਰਕ ਐਂਡ ਆਰੀ ਦਾ ਟੱਚ ਹੈ ਜੀ ਇਹਦੇ ਵਿੱਚ, ਤੇ ਤੁਸੀਂ ਇਹਨਾਂ ਸੂਟਾਂ ਨੂੰ ਆਰਡਰ ਕਰ ਸਕਦੇ ਹੋ। ਬਹੁਤ ਹੀ ਘੱਟ ਰੇਟਾਂ ਦੇ ਉੱਤੇ ਸੂਟ ਨੇ ਇਹ ਵਾਲੇ, ਤੇ ਇਹਨਾਂ ਨੂੰ ਮੰਗਵਾ ਸਕਦੇ ਹੋ ਘਰ ਬੈਠੇ ਹੋਏ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕੈਮਰਿਕ ਕਾਟਨ ਦੇ, ਪੈਚ ਵਰਕ ਆਏਗਾ ਘੇਰੇ ਦੇ ਉੱਪਰ, ਨਾਲ ਮਸਲੀਨ ਦਾ ਦੁਪੱਟਾ ਰਹੇਗਾ ਜੀ। ਆਲ ਓਵਰ ਸੂਟ ਰਹੇਗਾ ਇਹ ਵਾਲਾ। ਤੇ ਇਹਨਾਂ ਸੂਟਾਂ ਨੂੰ ਵੀ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਆਲ ਇੰਡੀਆ ਆਪਣੇ ਹੈਂਡਵਰਕ ਸੂਟਾਂ ਦੇ ਉੱਤੇ ਤੇ ਕਾਟਨ ਦੇ ਸੂਟਾਂ ਦੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿੰਦੀ ਹੈ ਜੀ। ਤੇ ਤੁਸੀਂ ਇਹ ਵਾਲੇ ਸੂਟ ਨੈਚੁਰਲ ਕਰੇਪ ਦੇ ਉੱਪਰ ਹੈ ਜੀ, ਇਹਨਾਂ ਦੇ ਸਲੀਵਸ ਵਰਕ ਵੀ ਆਏਗਾ ਤੇ ਨਾਲ ਦੁਪੱਟੇ ਦੇ ਉੱਪਰ ਲੈਸ ਲੱਗੀ ਹੋਈ ਹੈ। ਇਹ ਵਾਲਾ ਟੈਬੀ ਸਿਲਕ ਦੇ ਉੱਪਰ ਸੂਟ ਬਣਿਆ ਹੋਇਆ, ਸਲੀਵਸ ਦੇ ਉੱਪਰ ਵਰਕ ਹੈ ਜੀ। ਟੈਬੀ ਦੀ ਸ਼ਰਟ ਹੈਗੀ, ਜਾਰਜਟ ਬਾਟਮ, ਔਰਗੈਂਜ਼ਾ ਦੁਪੱਟਾ। ਤੇ ਇਹ ਵਾਲੇ ਆਉਣਗੇ ਜੀ ਔਰਗੈਂਜ਼ਾ ਬੂਟੀ ਦੀ ਸ਼ਰਟ ਆਏਗੀ ਤੇ ਨਾਲ ਸਿਲਕ ਦੀ ਬਾਟਮ ਆਏਗੀ, ਤੇ ਇਹਨਾਂ ਦੇ ਉੱਪਰ ਵੀ ਹੈਂਡ ਵਰਕ ਹੈ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਵਰਲਡ ਵਾਈਡ ਸ਼ਿਪਿੰਗ ਕਰਦੇ ਆਪਾਂ। ਇਹ ਵਾਲੇ ਵੀ ਹੈਂਡ ਵਰਕ ਦੇ ਸੂਟ ਨੇ ਜੀ, ਨੈਚੁਰਲ ਕਰੇਪ ਫੈਬਰਿਕ ਰਹੇਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ।